ਸਤਿ ਸ੍ਰੀ ਅਕਾਲ ਕਾਹਦੀ ਭਰਾ? ਤੂੰ ਕੁੜੀ ਨੂੰ ਸਮਝਾ ਨਹੀਂ ਸਕਦਾ? ਕਿੰਨੀ ਉਹ ਇੱਥੇ ਬੇਇੱਜ਼ਤੀ ਕਰਕੇ ਗਈ, ਰੌਲਾ ਪਾ ਕੇ ਗਈ ਆ।
ਮੈਂ ਭਾਬੀ ਕੋਈ ਹੋਰ ਗੱਲ ਕਰਨ ਨਹੀਂ ਆਇਆ ਤੁਹਾਡੇ ਨਾਲ।
ਵੀ ਤੁਸੀਂ ਸਾਡੇ ਘਰ ਆਂਦੇ ਭੱਜ ਭੱਜ ਕੇ, ਅਸੀਂ ਕਿਹੜਾ ਤੁਹਾਡੇ ਘਰ ਸੱਦਾ ਭੇਜਿਆ ਸੀ ਕਿ ਆਇਓ।
ਉਦਾਂ ਇਹ ਤੇ ਗੱਲ ਤੇਰੀ ਸਹੀ ਆ। ਚੱਲ ਕੋਈ ਗੱਲ ਨਹੀਂ, ਤੂੰ ਇੰਨੇ ਗੁੱਸੇ 'ਚ ਨਾ ਆ, ਡੈਡੀ ਆਉਂਦੇ ਨੇ ਘਰ ਤੇ ਪੁੱਛ ਲੈਨੇ ਆ ਉਹਨਾਂ ਨੂੰ।
ਮੈਂ ਤਾਂ ਕਹਿਣ ਡਈ ਆ ਵੀ ਚੱਲ ਗੱਲ ਹੋ ਜੇ ਤੇ ਕਾਗਜ਼ ਲਿਆ ਦੋ, ਚਾਚਾ ਜੀ ਨੇ ਕਹਿਣਾ ਕਿਤੇ ਜਾਣ ਕੇ ਨਹੀਂ ਦਿੰਦੇ ਹੈਗੇ।
ਕੋਈ ਯਾਰ ਜਾਣ ਕੇ ਦੀ ਗੱਲ, ਇੱਕ ਮਿੰਟ, ਬੈਲ ਜਾਣ ਡਈ ਆ।
ਹੈਲੋ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ?
ਹਾਂਜੀ ਆਂਟੀ, ਸਭ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਨਾਲੇ ਵਧਾਈ ਹੋਏ ਤੈਨੂੰ ਨਨਾਣ ਦੇ ਵਿਆਹ ਦੀ।
ਆਂਟੀ, ਕਾਹਦੀ ਵਧਾਈ ਦੇਣ ਡਏ ਹੋ? ਨਨਾਣ ਮੇਰੀ ਦਾ ਰਿਸ਼ਤਾ ਤੇ ਛੁੱਟ ਗਿਆ ਸੀ, ਤੁਹਾਨੂੰ ਪਿੰਦਰ ਨੇ ਦੱਸਿਆ ਨਹੀਂ ਹੈਗਾ?
ਨਾ ਨਾ ਪੁੱਤ, ਪਿੰਦਰ ਨੇ ਤਾਂ ਕੁਛ ਨਹੀਂ ਦੱਸਿਆ ਸਾਨੂੰ।
ਮੈਂ ਕਹਿਣ ਡਈ ਤੁਹਾਨੂੰ ਦੱਸਤਾ ਹੋਣਾ ਵਾ, ਉਹ ਨਾ ਉਹਨਾਂ ਨੇ ਜੇ ਨਾ ਕੋਈ ਗੱਲਬਾਤ ਨਿਕਲ ਆਈ ਸੀ ਤੇ ਤਾਂ ਰਿਸ਼ਤਾ ਛੱਡਤਾ।
ਲੈ, ਇਹ ਕਿੱਦਾਂ ਦੀ ਗੱਲ ਹੋਈ? ਅੱਛਾ ਅੱਛਾ, ਰਿਸ਼ਤਾ ਹੀ ਟੁੱਟ ਗਿਆ। ਤੇ ਤੁਸੀਂ ਪਤਾ ਪੁਤਾ ਨਹੀਂ ਪਹਿਲਾਂ ਸਾਰਾ ਕੀਤਾ?
ਆਂਟੀ, ਕੁਝ ਨਾ ਪੁੱਛਿਓ, ਜੋ ਕਰਮਾਂ 'ਚ ਲਿਖਿਆ ਹੁੰਦਾ ਨਾ, ਉਹੋ ਹੀ ਹੋਣਾ ਹੁੰਦਾ ਵਾ। ਪਿੰਦਰ ਭਾਜੀ ਘਰੇ ਨੇ? ਲਵ ਨੇ ਨਾ ਉਹਨਾਂ ਨਾਲ ਗੱਲ ਕਰਨੀ ਸੀ, ਉਹੋ ਹੀ ਡੇ ਫੋਨ ਲਾਉਣ।
ਇੱਥੇ ਹੀ ਬੈਠਾ ਸੀ, ਹੁਣੇ ਹਜੇ ਗਿਆ ਈ। ਮੈਂ ਕਰਨੀ ਉਹਦੇ ਨਾਲ ਗੱਲ ਜਾ ਕੇ, ਦੱਸਨੀ। ਠੀਕ ਹੈ, ਠੀਕ ਹੈ। ਅੱਛਾ, ਚੱਲ ਕੋਈ ਨਹੀਂ, ਮੈਂ ਕਰਾਉਣੀ ਗੱਲ। ਮੈਂ ਤਾਂ ਤਾਂ ਹੀ ਫੋਨ ਕੀਤਾ, ਮੈਂ ਕਿਹਾ ਕੋਈ ਕੰਮ ਕੁੰਮ ਨਾ ਹੋਵੇ।
ਹਾਂਜੀ ਆਂਟੀ, ਕੰਮ ਜ਼ਰੂਰੀ ਸੀ, ਤਾਂ ਹੀ ਤੇ ਫੋਨ ਲਾਉਣ ਡੇ ਹਾਂ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਆਖਾਂਗੀ ਵੀ ਲਾ ਲਾ, ਵੀ ਲਵ ਡਿਆ ਹੈਗਾ ਤੈਨੂੰ ਫੋਨ ਲਾਉਣ ਤੇ ਗੱਲ ਕਰ ਲਾ।
ਚਲੋ ਠੀਕ ਆ ਆਂਟੀ ਜੀ, ਚੰਗਾ ਫਿਰ।
ਠੀਕ ਆ ਪੁੱਤ, ਠੀਕ ਆ, ਸਤਿ ਸ੍ਰੀ ਅਕਾਲ। ਇਹ ਕਿੱਦਾਂ ਦੀ ਗੱਲ ਹੋਈ? ਰਿਸ਼ਤਾ ਹੋ ਗਿਆ, ਵਿਆਹ ਵਾ, ਹੁਣ ਕਹਿਣ ਡੇ ਰਿਸ਼ਤਾ ਟੁੱਟ ਗਿਆ ਵਾ। ਅੱਛਾ, ਕੀ ਪਤਾ ਹੁਣ ਕਿਸੇ ਦੇ ਘਰ ਦਾ ਕੀ ਗੱਲ ਵਾ ਤੇ ਕੀ ਬਾਤ ਵਾ। ਏਦਾਂ ਕਰਨੀ ਆ, ਪਿੰਦਰ ਨੂੰ ਆਨੀ ਆ ਵੀ ਪੁੱਤ ਲਾ ਲਾ ਫੋਨ ਲਵ ਨੂੰ, ਕੋਈ ਕੰਮ ਹੀ ਨਾ ਹੋਏ। ਪਿੰਦਰ ਪੁੱਤ।
ਹਾਂਜੀ ਮੰਮੀ।
ਅੱਜ ਗੱਡੀ ਤੇ ਜਾਣਾ?
ਉਹ ਮੈਂ ਕੋਈ ਮੌਸਮ ਦਾ ਪਤਾ ਨਹੀਂ ਆ ਤੇ ਮੀਂਹ ਮੂੰਹ ਨਾ ਆ ਜਾਏ, ਮੈਂ ਕਿਹਾ ਚੱਲ ਗੱਡੀ ਲੈ ਜਾਣਾ।
ਚੱਲ ਉਹ ਤਾਂ ਕੋਈ ਗੱਲ ਨਹੀਂ, ਤਾਂ ਲਵ ਦਾ ਫੋਨ ਆਉਣ ਡਿਆ ਸੀ ਤੇ ਜਦੋਂ ਮੈਂ ਗਈ ਤੇ ਕੱਟਿਆ ਗਿਆ ਤੇ ਲਾਇਆ ਤਾਂ ਅੱਗੋਂ ਗੁਰਲੀਨ ਸੀ।
ਅੱਛਾ, ਕੀ ਆਂਦੇ ਸੀ?
ਆਂਦੇ ਲਵ ਨੇ ਗੱਲ ਕਰਨੀ ਕੋਈ।
ਕੋਈ ਨਹੀਂ, ਮੈਂ ਲਾ ਲੈਣਾ, ਤੇ ਜੇ ਤੁਹਾਨੂੰ ਲੋੜ ਆ ਗੱਡੀ ਦੀ ਤੇ ਮੈਂ ਰਹਿਣ ਦੇਣਾ ਵਾ, ਮੈਂ ਮੋਟਰਸਾਈਕਲ ਲੈ ਜਾਣਾ।
ਕੋਈ ਗੱਲ ਨਹੀਂ, ਲੈ ਜਾ ਪੁੱਤ, ਤੈਨੂੰ ਜਿੱਦਾਂ ਸਹੀ ਲੱਗਦਾ। ਮੀਂਹ ਮੂੰਹ ਆ ਗਿਆ ਨਾ ਤੇ ਫੇਰ ਰਾਹ 'ਚ ਭਿੱਜਦਾ ਫਿਰੇਂਗਾ।
ਤੱਜੇ ਤੇ ਡਿਆਂ ਤੇ।
ਆ ਕੋਈ ਗੱਲ ਨਹੀਂ। ਤੇ ਗੱਲ ਸੁਣ ਮੇਰੀ, ਉਹ ਦੱਸਣ ਡਈ ਸੀ ਆਪਣੀ ਨਨਾਣ ਵੱਲੋਂ, ਨਵ ਵੱਲੋਂ, ਤੇ ਉਹ ਕੀ ਗੱਲਬਾਤ ਬਣੀ, ਆਂਦੀ ਰਿਸ਼ਤਾ ਹੀ ਟੁੱਟ ਗਿਆ, ਤੇ ਤੂੰ ਤਾਂ ਉਦਣ ਆਖਣ ਡਿਆ ਮੈਂ ਚੱਲਿਆ ਵਿਆਹ। ਪਿੰਦਰ ਪੁੱਤ, ਮੈਂ ਉਹਨੂੰ ਵਧਾਈ ਦੇਣ ਡਈ ਤੇ ਤੁਸੀਂ ਸਾਨੂੰ ਦੱਸਿਆ ਹੀ ਨਹੀਂ। 10 ਦਿਨ ਤੋਂ ਮੈਂ ਉਹ ਸ਼ਰਮਿੰਦੀ ਜੀ ਹੋ ਗਈ ਸਗੋਂ।
ਮੰਮੀ, ਮੈਂ ਤੁਹਾਨੂੰ ਕੀ ਦੱਸਣਾ ਸੀ।
ਹਾਂ।
ਮੈਨੂੰ ਸਮਝ ਨਹੀਂ ਲੱਗਣ ਡਈ ਵੀ ਤੁਹਾਡੇ ਨਾਲ ਕਿੱਦਾਂ ਗੱਲ ਕਰਾਂ।
ਲੈ ਪੁੱਤ, ਜਿੱਦਾਂ ਦੀ ਵੀ ਹੈਗੀ ਕਰ।
ਪਤਾ ਕੀ ਗੱਲ ਏ ਮੰਮੀ?
ਹਾਂ।
ਪਤਾ ਨਹੀਂ ਵਿਚਾਰੀ ਕੁੜੀ ਦੇ ਕਰਮਾਂ 'ਚ ਕੀ ਲਿਖਿਆ ਉਹਦੇ। ਇੱਕ ਤੇ ਮਾਂ ਹੈ ਨਹੀਂ ਉਹਦੀ।
ਆਹੋ।
ਤੇ ਹੁਣ ਵਿਆਹ ਦਾ ਮੈਨੂੰ ਨਹੀਂ ਕਾਰਨ ਪਤਾ ਵੀ ਕਿਹੜੀ ਗੱਲੋਂ ਟੁੱਟਿਆ, ਕਿਹੜੀ ਗੱਲੋਂ ਨਹੀਂ।
ਅੱਛਾ ਅੱਛਾ।
ਜਦੋਂ ਮੰਮੀ ਉਹਦਾ ਰਿਸ਼ਤਾ ਹੋਇਆ ਨਾ, ਰਿਸ਼ਤੇ ਤੋਂ ਪਹਿਲਾਂ ਨਾ ਇੱਕ ਦਿਨ ਉਹਦਾ ਡੈਡੀ ਠੀਕ ਨਹੀਂ, ਇਦਾਂ ਸੜਕ ਤੇ ਡਿੱਗ ਪਏ। ਤੇ ਮੈਂ ਸਿਰਫ ਉਹਨਾਂ ਦੀ ਹੈਲਪ ਕੀਤੀ।
ਅੱਛਾ।
ਉਹਨਾਂ ਦੇ ਘਰ 'ਚ ਪਤਾ ਨਹੀਂ ਕੀ ਗੱਲਬਾਤ ਬਣੀ, ਉਹਨਾਂ ਦੇ ਦਿਲ 'ਚ ਇਹ ਹੀ ਕਿ ਖਰੇ ਇਹਨਾਂ ਦੀ ਕੋਈ ਗੱਲਬਾਤ ਏ।
ਅੱਛਾ।
ਉਹ ਕੁੜੀ ਦਾ ਵਿਚਾਰੀ ਦਾ ਜਿੱਦਾਂ ਨਾ ਧੱਕੇ ਨਾਲ ਹੀ ਰਿਸ਼ਤਾ ਹੋ ਗਿਆ।
ਹਾਂ।
ਇਹ ਵਾਲੀ ਗੱਲ ਮੈਨੂੰ ਭਾਬੀ ਗੁਰਲੀਨ ਨੇ ਦੱਸੀ ਸੀ।
ਪੁੱਤ, ਕਿਤੇ ਗੱਲਬਾਤ ਹੈ ਤਾਂ ਨਹੀਂ? ਤੂੰ ਸੱਚੀ ਗੱਲ ਦੱਸ ਦੇ ਮੈਨੂੰ।
ਮੰਮੀ, ਮੈਂ ਤੁਹਾਨੂੰ ਇਦਾਂ ਦਾ ਲੱਗਦਾ, ਦੱਸੋ?
ਉਹ ਪੁੱਤ, ਪਤਾ ਤੇ ਮੈਨੂੰ।
ਮੈਨੂੰ ਤਾਂ ਇੰਨੀ ਕੁ ਗੱਲ ਦੱਸਣ ਲੱਗਿਆ ਨਾ ਸ਼ਰਮ ਆਉਂਦੀ ਸੀ।
ਪੁੱਤ, ਅਸੀਂ ਵੀ ਹੁਣ ਧੀਆਂ ਵਾਲੇ ਆ, ਕਿਸੇ ਦੀ ਬਦਨਾਮੀ ਨਹੀਂ ਹੋਣੀ ਚਾਹੀਦੀ।
ਮੰਮੀ, ਮੈਨੂੰ ਵੀ ਸਾਰਾ ਕੁਝ ਪਤਾ ਏ, ਤੱਜੇ ਤੇ ਮੇਰਾ ਹੌਸਲਾ ਨਹੀਂ ਪੈਂਦਾ ਤੁਹਾਡੇ ਨਾਲ ਗੱਲ ਕਰਨ ਦਾ।
ਓਦਾਂ ਮੈਨੂੰ ਦੁੱਖ ਬੜਾ ਲੱਗਾ।
ਮੈਂ ਵੀ ਜੇ ਤੁਹਾਡੇ ਨਾਲ ਗੱਲ ਕੀਤੀ ਨਾ, ਤੇ ਇਹ ਨਾ ਹੋਵੇ ਤੁਸੀਂ ਅੱਗੋਂ ਝਿੜਕਾਂ ਦਵੋ, ਤੇ ਮੈਂ ਤਾਂ ਹੀ ਡਰਦੇ ਨੇ ਤੁਹਾਨੂੰ ਕੁਝ ਦੱਸਿਆ ਹੀ ਹੈ ਨਾ।
ਪੁੱਤ, ਝਿੜਕਾਂ ਮੈਂ ਕਿਉਂ ਦੇਣੀਆਂ? ਮੈਨੂੰ ਪਤਾ ਮੇਰਾ ਪੁੱਤ ਇਦਾਂ ਦਾ ਨਹੀਂਗਾ, ਪਰ ਓਦਾਂ ਮੇਰੇ ਦਿਲ 'ਚ ਇਹ ਆਉਂਦਿਆ, ਨਿਆਣੀ ਕੁੜੀ ਵਿਚਾਰੀ ਕੀ ਕਰਦੀ ਹੋਊਗੀ।
ਪਰ ਮੰਮੀ, ਜਦੋਂ ਮੈਨੂੰ ਪਤਾ ਲੱਗਾ ਨਾ, ਸਹੀ ਪੁੱਛੋ ਨਾ, ਮੈਨੂੰ ਬੜੀ ਸ਼ਰਮ ਆਈ।
ਪੁੱਤ, ਲਵ ਨੂੰ ਵੀ ਨਹੀਂ ਪਤਾ?
ਮੰਮੀ, ਉਹਨੂੰ ਵੀ ਨਹੀਂ ਪਤਾ, ਉਹ ਤੋਂ ਵੀ ਪਰਦਾ ਹੀ ਰੱਖਿਆ ਗਿਆ। ਜਦੋਂ ਉਹਨੂੰ ਪਤਾ ਲੱਗਾ ਨਾ, ਉਹ ਆਂਦਾ ਵੀ ਤੁਸੀਂ ਮੇਰੇ ਨਾਲ ਗੱਲ ਕਰਦੇ ਹੋ ਤੇ ਮੈਂ ਦੱਸਦਾ ਵੀ ਉਹ ਕਿੱਦਾਂ ਦਾ ਏ।
ਪੁੱਤ, ਤੂੰ ਨਾ ਕੁਛ ਬਹੁਤਾ ਸੋਚ, ਜਦੋਂ ਤੂੰ ਆਪ ਸੱਚਾ ਨਾ ਤਾਂ ਰੱਬ ਨੂੰ ਤਾਂ ਪਤਾ ਹੀ ਹੈ ਨਾ।
ਉਹ ਮੰਮੀ, ਆਪਾਂ ਤਾਂ ਸੱਚੇ ਆ, ਪਰ ਉਹ ਵਿਚਾਰੀ ਕੁੜੀ ਨਾਲ ਕੀ ਬਣ ਡਿਆ।
ਚਲੋ ਕੋਈ ਨਹੀਂ, ਉਹਦਾ ਵੀ ਪਰਮਾਤਮਾ ਸਾਥ ਦੇਵੇਗਾ।
ਮੈਨੂੰ ਇਹੋ ਦੁੱਖ ਆ ਕਿ ਮੇਰੇ ਕਰਕੇ ਕਿਸੇ ਦਾ ਹਨਾ ਦਿਲ ਦੁਖਿਆ।
ਚੱਲ ਕੋਈ ਨਹੀਂ, ਕਿਤੇ ਇੱਥੇ ਲਵ ਆਏਗਾ ਨਾ ਤੇ ਮੈਂ ਗੱਲ ਕਰਾਂਗੀ, ਜਾਂ ਨਾ ਕਹੇਗਾ ਤੇ ਮੈਂ ਫੋਨ ਤੇ ਕਰ ਲਾਂਗੀ। ਤੂੰ ਪੁੱਤ, ਸਾਡਾ ਮੁੰਡਾ ਇਹੋ ਜਿਹਾ ਨਹੀਂਗਾ।
ਉਹ ਨਹੀਂ ਮੰਮੀ, ਤੁਹਾਨੂੰ ਕੋਈ ਗੱਲ ਨਹੀਂ ਕਰਨ ਦੀ ਲੋੜ ਹੈਗੀ, ਉਹ ਕਲੀਅਰ ਹੋ ਗਿਆ ਸਭ ਕੁਝ। ਤੇ ਮੈਂ ਨਾ ਹੁਣ ਚੱਲਦਾ ਆ, ਤੇ ਬਾਕੀ ਜੇ ਕੋਈ ਚੀਜ਼ ਮੰਗਾਉਣੀ ਹੋਏਗੀ ਨਾ ਤੇ ਮੈਨੂੰ ਫੋਨ ਕਰ ਦਿਓ।
ਕੋਈ ਨਹੀਂ, ਮੈਂ ਪੁੱਤ ਫੋਨ ਕਰ ਦਾਂਗੀ। ਤੇ ਧਿਆਨ ਨਾਲ ਜਾਈ ਹਾਂ।
ਚਲੋ ਫਿਰ ਮੈਂ ਕੋਈ ਨਹੀਂ, ਕੋਈ ਨਹੀਂ, ਠੀਕ ਆ।
ਫੋਨ ਫਾਨ ਕਰ ਦਈਦਾ ਹੁੰਦਾ ਵਾ।
ਕੋਈ ਨਹੀਂ ਮੰਮੀ, ਠੀਕ ਆ।
ਚਲ ਖਲਾਰਾ ਤੇ ਹੁਣ ਪਿਆ ਤੇ ਹੈ ਹੀ ਆ, ਕੱਪੜਿਆਂ ਨੂੰ ਵੀ ਧੁੱਪ ਲਵਾ ਹੀ ਲੈਨੇ ਆ।
ਨਵ ਦੀਦੀ, ਹਾਂ ਕੰਮ ਬਾਅਦ ਚ ਕਰ ਲਿਓ ਤੇ ਪਹਿਲਾਂ ਇੱਧਰ ਆਓ ਤੇ ਮੇਰੀ ਗੱਲ ਸੁਣੋ। ਆ ਜਾਓ ਹੁਣ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਗਏ ਸੀ ਨਾ ਡੈਡੀ ਉਧਰ ਆਪਣੀ ਪੈਲੀ ਦੇ ਕਾਗਜ਼ ਲੈਣ, ਪੈਲੀ ਆਪਣੀ, ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਾਗਜ਼ ਉਧਰ ਕੀ ਕਰਦੇ ਫਿਰਦੇ ਆ। ਨਾਲੇ ਤੇ ਤਾਈ ਨੇ ਸੌ ਸੌ ਗੱਲਾਂ ਕੀਤੀਆਂ ਤੇ ਨਾ ਕਾਗਜ਼ ਹੀ ਦਿੱਤੇ ਆ।
ਕਿਉਂ ਦਿੱਤੇ ਕਿਉਂ ਨਹੀਂ? ਇਹ ਭਲਾ ਕਿੱਦਾਂ ਦੀ ਗੱਲ ਹੋਈ? ਡੈਡੀ ਕਿਹੜੇ ਉਹਨਾਂ ਦੀ ਪੈਲੀ ਦੇ ਮੰਗਣ ਗਏ ਸੀ, ਆਪਣੀ ਦੇ ਹੀ ਲੈਣ ਗਏ ਸੀ।
ਤੁਸੀਂ ਬੜਾ ਕਰਦੇ ਹੋ ਨਾ ਕਿ ਉਹ ਸਾਡੇ ਆਪਣੇ ਆ, ਤੂੰ ਐਵੇਂ ਕਰਦੀ ਰਹਿਨੀ, ਐਵੇਂ ਬੋਲਦੀ ਰਹਿਨੀ ਏ, ਸੋਚ ਸਮਝ ਕੇ ਬੋਲਿਆ ਕਰ, ਤੇ ਮੈਂ ਸੱਚਾ ਹੀ ਬੋਲਦੀ ਆ।
ਆਪ ਦੇ ਸਮਝ ਕਹੀਦਾ ਚੱਲ ਕੀ ਕਿਸੇ ਨੂੰ ਕੁਝ ਕਹਿਣਾ ਵਾ, ਐਵੇਂ ਗੱਲਾਂ ਕੀਤਿਆਂ ਕਿਹੜਾ ਵਿੱਚੋਂ ਕੁਝ ਨਿਕਲਦਾ ਵਾ, ਸਗੋਂ ਲੜਾਈਆਂ ਵੱਧਦੀਆਂ ਆਈਆਂ। ਆਪ ਤੇ ਆਪਣੇ ਬਣਾਈਦਾ ਪਰ ਉਹ ਬਣਦੇ ਨਹੀਂ ਨਾ ਹੈਗੇ, ਪਰ ਵੇਖ ਲੈ ਕਿੰਨੀ ਮਾੜੀ ਨੀਤ ਉਹਨਾਂ ਦੀ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਪੈਲੀ ਜਦੋਂ ਆਪਣੀ ਆ ਤੇ ਕਾਗਜ਼ ਉਧਰ ਕੀ ਕਰਦੇ ਫਿਰਦੇ ਆ।
ਕੀ ਪਤਾ ਉੱਧਰ ਕੀ ਕਰਨ ਦੇ, ਪੁੱਛਣਾ ਹੀ ਨਾ ਤੂੰ, ਜੋ ਹੋਰ ਸਾਰੀਆਂ ਗੱਲਾਂ ਪੁੱਛ ਲਈਆਂ ਤੇ ਇੰਨੀ ਗੱਲ ਨਹੀਂ ਪੁੱਛੀ ਉਹਨਾਂ ਨੂੰ।
ਪੁੱਛਿਆ ਸੀ ਮੈਂ, ਪਰ ਇਹ ਗੱਲ ਵੱਲ ਆਉਂਦੇ ਕਿੱਥੇ ਆ, ਕਹਿੰਦੇ ਪਹਿਲਾਂ ਦੇ ਹੀ ਪਏ, ਪਹਿਲਾਂ ਦੇ ਪਏ, ਅਸੀਂ ਤੇ ਲੋੜ ਹੀ ਨਹੀਂ ਪਈ ਕਦੀ।
ਇਹਦਾ ਇਹ ਮਤਲਬ ਥੋੜੀ ਕਿ ਪਹਿਲਾਂ ਦੇ ਪਏ ਆ ਤੇ ਜੇ ਕਿਸੇ ਦੇ ਕਾਗਜ਼ ਤੁਹਾਡੇ ਘਰ ਪਏ ਹੀ ਆ ਤੇ ਤੁਸੀਂ ਦੇਣੇ ਹੀ ਨਹੀਂ ਆ। ਹੈਂ, ਜਿਹਦਾ ਤੇ ਹੋਇਆ ਕੋਈ ਨੌਕਰੀ ਹੋਈ ਤੇ ਉਹਨੇ ਤੇ ਕਰ ਲਿਆ, ਜਿਨ੍ਹਾਂ ਦਾ ਹੈ ਹੀ ਥੋੜਾ ਪੈਲੀ ਬੰਨਾ ਤੇ ਉਹਨਾਂ ਨੇ ਪੈਲੀ ਬੰਨੇ ਦੇ ਸਿਰ ਤੋਂ ਹੀ ਸਭ ਕੁਝ ਕਰਨਾ ਵਾ। ਮੇਰਾ ਤੇ ਜੀ ਕਰਨ ਡਿਆ ਮੈਂ ਆਪ ਜਾਵਾਂ ਤੇ ਪੁੱਛ ਕੇ ਆਵਾਂ ਵੀ ਤੁਸੀਂ ਦੇਣੇ ਕਿਉਂ ਨਹੀਂ ਆ।
ਤੂੰ ਜ਼ਰੂਰੀ ਫੇਰ ਲੜਾਈ ਪਾਉਣੀ? ਜਦੋਂ ਡੈਡੀ ਗਏ, ਉਹਨਾਂ ਨੇ ਉਹਨਾਂ ਨੂੰ ਨਹੀਂ ਕਾਗਜ਼ ਦਿੱਤੇ ਹੈਗੇ ਤੇ ਤੈਨੂੰ ਭਲਾ ਜਾਂਦਿਆਂ ਕੱਢ ਕੇ ਫੜਾ ਦੇਣੇ ਆ? ਕੋਈ ਗੱਲ ਨਹੀਂ, ਦੇ ਦੇਣਗੇ, ਸਾਡੀ ਚੀਜ਼ ਆ, ਸਾਡੇ ਕੋਲ ਹੀ ਆਉਣੀ ਆ।
ਕਿੱਥੋਂ ਦੇਣੇ ਆ? ਕੀ ਪਤਾ ਉਹਨਾਂ ਨੇ ਕਿੰਨੀਆਂ ਕੁ ਹੇਰਾ ਫੇਰੀਆਂ ਕਰ ਲਈਆਂ ਕਾਗਜ਼ਾਂ ਨਾਲ ਤੇ ਕਿੰਨੀਆਂ ਕੁ ਨਹੀਂ ਕੀਤੀਆਂ, ਜਿਹੜੀ ਅੱਜ ਤੱਕ ਇਹਨਾਂ ਨੇ ਝੁੱਡੂ ਬਣੇ ਰਹੇ, ਪੁੱਛਿਆ ਹੀ ਕੁਛ ਨਹੀਂ।
ਆਹੋ ਸਾਹਮਣੇ ਇਹ ਗੱਲ ਵੀ ਹੋ ਸਕਦੀ ਆ, ਕੀ ਪਤਾ ਉਹਨਾਂ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ ਹੈਗਾ।
ਇਹ ਤੇ ਹੁਣ ਕਾਗਜ਼ ਉਹ ਹੀ ਨਾ ਵੀ ਇਹ ਤੇ ਹੁਣ ਕਾਗਜ਼ ਸਾਹਮਣੇ ਆਉਣਗੇ ਤੇ ਪਤਾ ਤੇ ਫੇਰ ਹੀ ਲੱਗਣਾ ਨਾ ਵੀ ਕੀ ਰਹਿ ਗਿਆ ਤੇ ਕੀ ਨਹੀਂ ਰਹਿ ਗਿਆ।
ਭਾਵੇਂ ਤਾਂ ਹੀ ਨਾ ਦੇ ਦਿੰਦੇ ਹੋਣ।
ਕੀ ਪਤਾ ਕੀ ਰਜਿਸਟਰੀਆਂ ਕਰਾ ਗਏ ਆਪਣੇ ਨਾਂ ਤੇ ਕੀ ਕੀਤਾ ਤੇ ਕੀ ਨਹੀਂ।
ਸਹੀ ਗੱਲ ਓਦਾਂ ਤੇਰੀ, ਡੈਡੀ ਪਹਿਲਾਂ ਉਹਨਾਂ ਤੇ ਯਕੀਨ ਵੀ ਬੜਾ ਕਰਦੇ ਸੀ, ਕੋਈ ਵੀ ਗੱਲ ਕਹਿੰਦੇ ਸੀ ਉਸ ਵੇਲੇ ਝੱਟ ਮੰਨ ਜਾਂਦੇ ਸੀ ਵੀ ਜਿੱਦਾਂ ਉਹ ਕਹਿੰਦੇ ਉਦਾਂ ਹੀ ਸਹੀ ਆ ਤੇ ਬਾਕੀ ਸਾਰੇ ਜੀ ਗਲਤ ਨੇ। ਪਤਾ ਤੇ ਇਹਨਾਂ ਨੂੰ ਹੁਣ ਲੱਗਣ ਡਿਆ ਵਾ। ਸਮਣ, ਹੁਣ ਮੈਨੂੰ ਤੇ ਇਹ ਡਰ ਲੱਗਣ ਡਿਆ ਕਿਤੇ ਕਰਜ਼ਾ ਕੁਰਜ਼ਾ ਨਾ ਲੈ ਲਿਆ ਹੋਏ ਡੈਡੀ ਨੂੰ ਆਪਣੇ ਮਗਰ ਲਾ ਕੇ ਇਹਨਾਂ ਨੇ।
ਨਹੀਂ, ਮੈਂ ਡੈਡੀ ਨੂੰ ਪੁੱਛਿਆ ਸੀ, ਉਹ ਆਂਦੇ ਨਹੀਂ, ਕਰਜ਼ਾ ਕੁਰਜ਼ਾ ਤੇ ਨਹੀਂ ਕੋਈ ਏਦਾਂ ਦਾ ਨਹੀਂ ਚੱਕਰ ਹੈਗਾ, ਪਰ ਵੈਸੇ ਹੀ ਉਹਨਾਂ ਨੂੰ ਸਾੜਾ ਵਾ ਕਿ ਕਿਤੇ ਜੇ ਅਸੀਂ ਕਾਗਜ਼ ਦੇ ਦਿੱਤੇ ਤੇ ਇਹਨਾਂ ਦੀਆਂ ਕੁੜੀਆਂ ਦਾ ਕੰਮ ਨਾ ਬਣ ਜੇ, ਇਹ ਵੀ ਨਾ ਸਾਡੇ ਤੋਂ ਤਗੜੇ ਨਾ ਹੋ ਜਾਣ। ਸ਼ਰੀਕਾ ਤੇ ਸ਼ਰੀਕਾ ਹੀ ਹੁੰਦਾ ਵਾ, ਉਹ ਕਿਸੇ ਨੂੰ ਤਾਂ ਵੇਖ ਕੇ ਨਹੀਂ ਖੁਸ਼ ਹੁੰਦਾ।
ਲੈ ਦੱਸ ਹਾਂ ਭਲਾ, ਖਾਣਾ ਤੇ ਸਾਰਿਆਂ ਨੇ ਆਪੋ ਆਪਣੀ ਜਦੋਂ ਹੁਣ ਅਸੀਂ ਮੰਗਦੇ ਆ ਤਾਂ ਵੀ ਨਹੀਂ ਇਹਨਾਂ ਨੂੰ ਚੰਗੇ ਲੱਗਦੇ, ਜੇ ਸਾਡੇ ਤੋਂ ਚਾਰ ਪੈਸੇ ਆ ਜਾਣਗੇ ਤਾਂ ਵੀ ਨੀ ਇਹਨਾਂ ਨੂੰ ਅਸੀਂ ਚੰਗੇ ਲੱਗਦੇ।
ਆਪੋ ਆਪਣਾ।
ਚੰਗੇ ਲੱਗਦੇ ਕਿੱਦਾਂ ਵਾ?
ਲੱਗਣਾ ਹੀ ਨਹੀਂ ਆ।
ਹੱਦ ਹੋ ਗਈ ਵੈਸੇ, ਇੰਨੀ ਮਾੜੀ ਸੋਚ ਵੀ ਨਹੀਂ ਵੈਸੇ ਹੋਣੀ ਚਾਹੀਦੀ ਬੰਦੇ ਦੀ। ਜੇ ਤੁਸੀਂ ਆਪਣੇ ਘਰ ਸੌਖੀ ਰੋਟੀ ਖਾਂਦੇ, ਸਗੋਂ ਵਾਹਿਗੁਰੂ ਗਾੜੀ ਅਰਦਾਸ ਬੇਨਤੀ ਕਰੋ, ਮਹਾਰਾਜ ਸਾਰੇ ਜਾਣੇ ਆਪਣੇ ਘਰ ਸੌਖੀ ਰੋਟੀ ਖਾਣ। ਇਹ ਥੋੜੀ ਹੈ ਕਿ ਹੁਣ ਆਪਣੇ ਘਰੇ ਸੜੀ ਭੁੱਜੂ ਕਰੀ ਜਾਓ ਵੀ ਇਹ ਵੀ ਇਹਨਾਂ ਕੋ ਕਿੱਥੋਂ ਆਉਂਦੇ ਆ, ਇਹਨਾਂ ਤੋਂ ਕਿੱਥੋਂ ਆਉਂਦੇ ਵਾ। ਕੀ ਪਤਾ ਅਗਲਾ ਆਪਣੇ ਘਰ ਕਿੱਦਾਂ ਕਰਨ ਡਿਆ ਵਾ, ਇਹਨਾਂ ਨੂੰ ਤੇ ਸਾਡਾ ਸਾਰਾ ਪਤਾ ਵਾ।
ਫਿਰ ਵੀ ਏਦਾਂ ਕਰਦੇ ਆ।
ਜੇ ਹੋਏ ਨਾ ਕਿਸੇ ਨੂੰ ਪਤਾ ਨਾ ਹੋਏ ਤਾਂ ਵੀ ਬੰਦਾ ਏਦਾਂ ਕਰਦਾ ਚੰਗਾ ਲੱਗਦਾ ਵਾ?
ਜੇ ਹੁਣ ਇਹਨਾਂ ਨੇ ਕਾਗਜ਼ ਨਾ ਦਿੱਤੇ ਤੇ ਫਿਰ ਅਸੀਂ ਕੀ ਕਰਾਂਗੇ?
ਦੇਣਗੇ, ਦੇਣੇ ਕਿਉਂ ਨਹੀਂ ਆ? ਐਡੀ ਥੋੜੀ ਗੱਲ ਵਾ।
ਫਿਰ ਅਸੀਂ ਆਪ ਨਾ ਜਾ ਕੇ ਇੱਕ ਵਾਰੀ ਪੁੱਛ ਕੇ ਆਈਏ।
ਤੂੰ ਚੁੱਪ ਕੀਤੀ ਰਹਿ, ਡੈਡੀ ਕੁਝ ਨਾ ਕੁਝ ਕਰਨਗੇ ਹੀ। ਐਵੇਂ ਇਹ ਨਾ ਹੋਏ ਵੀ ਅਸੀਂ ਚੱਲ ਜਾਈਏ ਤੇ ਅਗਲੇ ਹੋਰ ਕੋਈ ਗੱਲ ਬਣਾ ਲੈਣ ਵੀ ਤੁਹਾਡੀਆਂ ਕੁੜੀਆਂ ਆਣ ਕੇ ਸਾਨੂੰ ਏਦਾਂ ਬੋਲੀਆਂ ਤੇ ਅਸੀਂ ਤਾਂ ਕਰਕੇ ਨਹੀਂ ਦੇਣੇ ਹੈਗੇ। ਆਪੇ ਕੁਛ ਨਾ ਕੁਛ ਕਰਨਗੇ, ਤੂੰ ਹੌਸਲਾ ਰੱਖ।
ਚੱਲ ਇੱਕ ਅੱਧੀ ਵਾਰੀ ਵੇਖ ਲੈਨੇ ਆ ਵੀ ਕੀ ਬਣਦਾ ਵਾ, ਫਿਰ ਵੇਖਾਂਗੇ, ਕੁਛ ਨਾ ਕੁਛ ਤੇ ਕਰਨਾ ਹੀ ਪੈਣਾ।
ਸਗੋਂ ਜਿੰਨਾ ਚੁੱਪ ਰਹੀਦਾ ਸਗੋਂ ਜ਼ਿਆਦਾ ਸਿਰ ਤੇ ਨਹੀਂ ਚੜ੍ਹਦੇ ਜਾਂਦੇ।
ਇਹ 'ਚ ਵੀ ਨਾ ਤੁਹਾਡਾ ਹੀ ਕਸੂਰ ਆ, ਤੁਹਾਡਾ ਤੇ ਡੈਡੀ ਦਾ। ਜਦੋਂ ਮੈਂ ਕਹਿੰਦੀ ਹੁੰਨੀ ਹਾਂ ਵੀ ਅੱਗੋਂ ਬੋਲੀਏ ਬੋਲੀਏ, ਉਦੋਂ ਤੇ ਕਹਿੰਦੇ ਹੋ ਛੱਡ ਪਰੇ ਛੱਡ ਪਰੇ, ਕੋਈ ਗੱਲ ਨਹੀਂ ਕੋਈ ਗੱਲ ਨਹੀਂ। ਹੁਣ ਆਉਣ ਡਿਆ ਨਾ ਚੀਜ਼ਾਂ ਸਾਹਮਣੇ, ਸਾਰਾ ਕੁਝ ਹੋਣ ਡਿਆ ਨਾ ਸਾਫ਼।
ਕੋਈ ਗੱਲ ਨਹੀਂ ਸਮਣ, ਤੈਨੂੰ ਕਿੰਨੀ ਵਾਰੀ ਸਮਝਾਇਆ, ਤੂੰ ਝੱਟ ਹੀ ਕਾਹਲੀ ਪੈ ਜਾਂਦੀ ਆ। ਆਪੇ ਸਾਰਾ ਕੁਝ ਸਹੀ ਹੋ ਜਾਣਾ ਵਾ। ਤੇਰੇ ਹੱਥ ਵੱਸ ਹੋਏ ਨਾ, ਤੂੰ ਤੇ ਮਿੰਟੋ ਮਿੰਟ ਹੀ ਖਲਾਰੇ ਪਾ ਦੇ।
ਮੈਂ ਖਲਾਰੇ ਕਾਹਦੇ ਪਾਉਣੇ? ਮੈਂ ਸਹੀ ਦਾ ਸਾਥ ਦਿੰਨੀ ਆ ਵੀ ਜੇ ਸਾਰਾ ਕੁਝ ਸਹੀ ਹੋਣਾ ਚਾਹੀਦਾ ਵਾ।
ਕਹਿੰਦੇ ਨੇ ਜੇ ਚੁੱਪ ਰਹਿ ਕੇ ਟਾਈਮ ਲੰਘ ਜੇ ਨਾ, ਤੇ ਬੰਦੇ ਨੂੰ ਲੰਘਾ ਲੈਣਾ ਚਾਹੀਦਾ ਵਾ।
ਚੁੱਪ ਕੀਤਿਆਂ ਨੂੰ ਨਾ ਕੋਈ ਟਿਕਣ ਨਹੀਂ ਦਿੰਦਾ ਹੁੰਦਾ, ਅੱਗੋਂ ਬੋਲਣਾ ਹੀ ਪੈਂਦਾ ਵਾ।
ਚੱਲ ਠੀਕ ਆ, ਹੁਣ ਉਹਨਾਂ ਨਾਲ ਲੜਨ ਜਾਈਏ ਤਾਂ ਉਹਨਾਂ ਨੇ ਕਿਹੜਾ ਕਹਿਣਾ ਵੀ ਹਾਂ ਠੀਕ ਆ, ਕੋਈ ਨਹੀਂ, ਆ ਲਓ ਫੜੋ ਆਪਣੇ ਕਾਗਜ਼ ਤੇ ਲੈ ਜਾਓ, ਨਾ ਲੜਾਈ ਪਾਓ। ਉਹ ਤੇ ਅੱਗੇ ਚਾਹੁੰਦੇ ਨੇ ਵੀ ਹਾਂ ਇਹ ਆਣ ਕੇ ਸਾਡੇ ਨਾਲ ਲੜਨ ਤੇ ਮੈਂ ਤਮਾਸ਼ਾ ਬਣਾਵਾਂ ਘਰ ਵਿੱਚ ਤੇ ਮੇਰੇ ਨੂੰਹ ਪੁੱਤ ਨੂੰ ਪਤਾ ਲੱਗੇ ਵੀ ਉਹ ਗਲਤ ਨੇ, ਮੈਂ ਸਹੀ ਆ।
ਚਲੋ ਜਿੱਦਾਂ ਤੁਸੀਂ ਕਹਿੰਦੇ ਹੋ, ਹੁਣ ਫੇਰ ਮੰਨ ਲੈਨੇ ਆ।
ਮੰਮੀ, ਮੈਂ ਨਾ ਸ਼ਹਿਰ ਚੱਲਿਆ ਵਾਂ ਤੇ ਕੋਈ ਸੌਦਾ ਸਾਦਾ ਜੇ ਲਿਖਾਉਣਾ ਤੇ ਲਿਖਾ ਦਿਓ ਮੈਨੂੰ।
ਤੇ ਉਹ ਗੁਰਲੀਨ ਨੂੰ ਪੁੱਛ ਲੈਣਾ ਸੀ ਜਿਹੜਾ ਨਹੀਂ ਹੈਗਾ ਸੌਦਾ।
ਉਹ ਮੰਮੀ, ਉਹਦਾ ਤੁਹਾਨੂੰ ਪਤਾ ਹੀ ਹੈ, ਕਦੇ ਇਹਨੂੰ ਕਿਹਾ ਸੀ ਤੇ ਉਹ ਆਂਦੀ ਵੀ ਨਹੀਂ, ਹਜੇ ਹੈ ਹੀ ਆ ਸਾਰੇ। ਤੁਸੀਂ ਆਪ ਯਾਰ ਵੇਖ ਲੈਣਾ, ਜਿਹੜਾ ਕੋਈ ਡੱਬੇ ਡੁੱਬੇ ਜੇ ਕੋਈ ਘੱਟ ਵਾਧਾ ਤੇ ਫਿਰ ਲੈ ਆਵਾਂ।
ਚੱਲ ਠੀਕ ਆ ਫਿਰ, ਤੇ ਖੰਡ ਲੈ ਆਵੀਂ 5-7 ਕਿਲੋ ਤੇ ਪੱਤੀ।
ਹਾਂਜੀ। ਹਾਂਜੀ।
ਤੇ ਦਾਲਾਂ ਦੂਲਾਂ ਹੈਗੀਆਂ ਵਾ।
ਅੱਛਾ।
ਉਹ ਪਤਾ ਕੀ, ਮੌਸਮ ਉਹੋ ਜਿਹਾ ਤੇ ਖਰਾਬ ਹੋ ਜਾਂਦੀਆਂ ਬਰਸਾਤਾਂ ਦੇ ਵਿੱਚ।
ਹਾਂਜੀ। ਠੀਕ ਆ।
ਤੇ ਸੌਦਾ ਲੈ ਲਈਂ ਤੇ ਪਰ ਇਹ ਆ ਵੀ ਬੈਂਕ 'ਚ ਜ਼ਰੂਰ ਜਾਈਂ।
ਨਹੀਂ, ਬੈਂਕ ਚੋਂ ਵੀ ਮੈਂ ਹੋ ਕੇ ਆਵਾਂਗਾ ਜ਼ਰੂਰ।
ਆਹੋ।
ਪਹਿਲਾਂ ਮੈਂ ਜਾਣਾ ਹੀ ਬੈਂਕ ਆ, ਫਿਰ ਦੂਜੇ ਕੰਮ ਆ ਬਾਅਦ ਚ ਕਰਨੇ ਆ।
ਕਿਉਂਕਿ ਪੈਸੇ ਧੇਲੇ ਦੀ ਘਰ ਲੋੜ ਪਈ ਰਹਿੰਦੀ ਹੈ।
ਇਹ ਤਾਂ ਮੰਮੀ ਹੈ।
ਆਹੋ, ਘਰ ਪੈਸਾ ਹੋਣਾ ਜ਼ਰੂਰੀ ਹੈ।
ਬਿਲਕੁਲ, ਨਾਲੇ ਜਿੱਦਾਂ ਦਾ ਟਾਈਮ ਚੱਲਣ ਡਿਆ ਵਾ।
ਆਹੋ।
ਇਹ ਆ ਵੀ ਇਹੋ ਜਿਹੇ ਟਾਈਮ ਤੇ ਕੋਈ ਥੋੜਾ ਬਹੁਤਾ ਚਾਹੀਦਾ ਕੋਲ ਵੀ ਹੈ ਨਾ।
ਹਾਂ।
ਤੇ ਏਦਾਂ ਕਰਾਂ, ਨਹੀਂ ਤੇ ਮੈਂ ਕਾਪੀ ਨਾ ਲੈ ਲਾਂ ਤੋਂ ਫੜ ਕੇ। ਇਹੋ ਹੀ ਆ ਕਿ ਹੋਰ ਵੀ ਆ ਸੌਦੇ?
ਨਹੀਂ, ਸੌਦੇ ਤੇ ਇਹੋ ਹੀ ਆ।
ਚਲੋ ਇਹ ਤਾਂ ਫਿਰ ਯਾਦ ਰਹਿ ਹੀ ਜਾਣੇ ਆ।
ਦੋ ਕੁ ਸੌਦੇ ਆ।
ਹਾਂਜੀ।
ਤੇ ਸਾਬਣ ਸੂਬਣ ਵੇਖ ਲਈਂ। ਤੇ ਇੱਕ ਆ ਵੀ ਟਾਈਮ ਨਾਲ ਜਾਈਂ, ਮੁੜ ਕੇ ਆ ਛੁੱਟੀਆਂ ਬੜੀਆਂ ਵਿੱਚ ਆਈਆਂ ਸੀ ਤੇ ਭੀੜ ਭਾੜ ਬੜੀ ਹੋਣੀ ਬੈਂਕ 'ਚ।
ਠੀਕ ਆ। ਮੈਂ ਤੁਹਾਨੂੰ ਦੱਸਿਆ ਵਾ ਵੀ ਮੈਂ ਪਹਿਲਾਂ ਇਹ ਕੰਮ ਕਰਨਾ ਵਾ ਤੇ ਬਾਕੀ ਹੋਰ।
ਹਾਂ।
ਤੇ ਮੈਂ ਫਿਰ ਜਾਵਾਂ ਹੈਂ?
ਹਾਂ ਹਾਂ, ਠੀਕ।
ਚੱਲ ਮਣਾ, ਛੇਤੀ ਛੇਤੀ ਕਰਦਿਆਂ ਫੇਰ ਟਾਈਮ ਇੱਥੇ ਕਿੰਨਾ ਲੱਗ ਗਿਆ ਈ। ਜੇ ਅੱਜ ਵੀ ਨਾ ਕੰਮ ਹੋਇਆ ਤੇ ਫੇਰ ਮੰਮੀ ਨੇ ਮੇਰੇ ਦੁਆਲੇ ਹੋ ਜਾਣਾ। ਲੈ ਗੁਰਲੀਨ, ਗੁਰਲੀਨਾ, ਮੇਰਾ ਫੋਨ ਦੇਈਂ।
ਆ ਲਓ ਫੋਨ, ਤੇ ਫੋਨ ਆਇਆ ਸੀ ਤੇ ਮੈਂ ਗੱਲ ਕਰ ਲਈ ਸੀ।
ਕਿਹਦਾ ਆਇਆ ਫੋਨ?
ਤੁਸੀਂ ਫੋਨ ਨਹੀਂ ਕਰਦੇ ਪਿੰਦਰ ਭਾਜੀ ਨੂੰ, ਉਦੋਂ ਤੋਂ ਨਾ ਚੁੱਕਿਆ ਨਹੀਂ ਤੇ ਬਾਅਦ ਚ ਫੋਨ ਆਇਆ ਤੇ ਮੈਂ ਚਲ ਮੈਂ ਚੁੱਕ ਲੈਣੀ, ਮੈਂ ਤੁਹਾਨੂੰ ਆਵਾਜ਼ ਦੇਣ ਡਈ, ਤੁਸੀਂ ਸੁਣਿਆ ਨਹੀਂ। ਤੇ ਪਿੰਦਰ ਨਾਲ ਤੇ ਗੱਲ ਨਹੀਂ ਹੋਈ ਤੇ ਉਹਦੀ ਮੰਮੀ ਨਾਲ ਗੱਲ ਹੋਈ ਸੀ।
ਠੀਕ ਠਾਕ ਹੈ ਆਂਟੀ ਹੋਣੀ?
ਹਾਂ, ਆਂਟੀ ਨੂੰ ਠੀਕ ਠਾਕ, ਤੇ ਮੈਂ ਕਿਹਾ ਸੀ ਵੀ ਭਾਜੀ ਨਾਲ ਗੱਲ ਕਰਾਇਓ ਇਹਨਾਂ ਦੀ। ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਹੈ ਤੇ ਘਰੇ ਆ ਤੇ ਮੈਂ ਬਾਅਦ ਚ ਗੱਲ ਕਰਾਉਂਦੀ ਆ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਤੇ ਮੈਂ ਕਰ ਲੈਣਾ ਹੁਣ ਆਪ ਹੀ।
ਕੋਈ ਗੱਲ ਨਹੀਂ, ਕਰ ਲਿਓ। ਉਹਨੂੰ ਕਹਿਓ ਵੀ ਜਿਹੜੇ ਕਾਗਜ਼ ਆ ਨਾ ਉਹ ਦੇ ਦਿਓ ਤੇ ਫਿਰ ਚਾਚਾ ਜੀ ਦੇ ਘਰ ਫੜਾਇਓ।
ਉਹ ਦੇ ਦੇਗਾ ਯਾਰ, ਉਹਨੇ ਤੈਨੂੰ ਪਤਾ ਵੀ ਸਾਡੇ ਨਾਲੋਂ ਵੱਧ ਉਹਨੇ ਜ਼ਿੰਮੇਵਾਰੀ ਆ, ਉਹਨੇ ਆਪ ਹੀ ਮੈਨੂੰ ਪਤਾ ਓਕੇ ਕਰਕੇ ਫੜਾ ਦੇਣੇ ਆ।
ਤੇ ਨਾਲੇ ਸੱਚ ਮੈਨੂੰ ਚੇਤਾ ਆਇਆ, ਮੇਰੀ ਇੱਕ ਦਵਾਈ ਮੁੱਕੀ ਆ ਤੇ ਉਹ ਲਈ ਆਇਓ।
ਦਵਾਈ ਯਾਰ, ਉਹ ਤੇ ਤੈਨੂੰ ਪਤਾ ਡਾਕਟਰ ਕੋਲ ਭੀੜ ਬੜੀ ਹੁੰਦੀ ਓ।
ਫੇਰ ਜੇ ਮੈਂ ਉਧਰ ਚੱਲ ਗਿਆ ਤਾਂ ਉਹਨਾਂ ਤੇ ਸ਼ਾਮਾਂ ਪਵਾ ਦੇਣੀਆਂ ਨੇ।
ਅੱਜ ਜੋਗੀ ਤੇ ਹੈਗੀ ਆ, ਤੇ ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਕੱਲ ਨੂੰ ਲੈ ਲਾਂਗੇ। ਤੇ ਨਾਲੇ ਮੈਨੂੰ ਕੱਲ ਨਾ ਪਿੰਡ ਛੱਡ ਆਇਓ ਦੋ ਕੁ ਦਿਨ। ਮੰਮੀ ਹੁਣੀ ਕਹਿਣ ਡਏ ਆ ਵੀ ਹੁਣ ਰਸਤੇ ਚਾਲੂ ਆ।
ਗੁਰਲੀਨ, ਕੋਈ ਗੱਲ ਨਹੀਂ, ਮੈਂ ਤਾਂ ਨਾ 2-4 ਦਿਨ ਠਹਿਰ ਕੇ ਚੱਲ ਜਾਂਗੇ, ਕਿਉਂਕਿ ਪਾਣੀ ਭਾਵੇਂ ਘਟ ਗਿਆ ਵਾ ਪਰ ਰਸਤੇ ਹਜੇ ਵੀ ਬੰਦ ਨੇ। ਔਰ ਦੂਜੀ ਗੱਲ, ਹੁਣ ਕਿੰਨਾ ਕੁਝ ਵਿੱਚ ਜੀਵ ਜੰਤੂ ਵਿਚਾਰੇ ਨੁਕਸਾਨੇ ਗਏ ਆ, ਫਸਲਾਂ ਖਰਾਬ ਹੋ ਗਈਆਂ ਨੇ, ਉਹਦੇ ਕਰਕੇ ਬਿਮਾਰੀ ਬੜੀ ਫੈਲਣ ਡਈ ਆ। ਤੇ ਨਾਲੇ ਤੂੰ ਜਿਹੜੀ ਹੁਣ ਹਾਲਤ 'ਚ ਆ, ਤੈਨੂੰ ਪਤਾ ਡਾਕਟਰ ਨੇ ਸਖਤ ਮਨਾ ਕੀਤਾ ਵਾ, ਤੇ ਅਲਰਜੀ ਤੈਨੂੰ ਪਹਿਲਾਂ ਹੀ ਘੱਟੇ ਮਿੱਟੀ ਤੋਂ ਤੇ ਅੱਗੇ ਤੈਨੂੰ ਹੈਗੀ ਆ। ਤੇ ਮੈਂ ਇਹ ਆਨਾ ਵਾ, ਦੁੱਖ ਇਹ ਨਾ ਸਮਝਿਆ ਕੋਈ ਗੱਲ ਮੇਰਾ ਬਹੂ, ਦੁੱਖ ਮੈਨੂੰ ਤੇਰੇ ਤੋਂ ਵੱਧ ਉਹਨਾਂ ਦਾ ਆਉਣ ਡਿਆ ਤੇ ਅਸੀਂ ਤੇ ਸੁੱਕੇ ਪੁੱਕੇ ਬੈਠੇ ਆ, ਉਹ ਵਿਚਾਰੇ ਦਿਨ ਰਾਤ ਕਿੱਦਾਂ ਨਾ ਗੁਜ਼ਾਰਿਆ, ਕਿੰਨਾ ਨੁਕਸਾਨ ਹੋਇਆ ਤੇਰੇ ਮਾਂ ਪਿਓ ਦਾ। ਪਰ ਇਹ ਆ ਵੀ ਮੈਂ ਚਾਹੁੰਦਾ ਵੀ ਆਪਾਂ ਹੋਰ ਕੋਈ ਨਵੀਂ ਮੁਸੀਬਤ ਨਾ ਸਹੇਲੀ ਹੈਗਾ।
ਚਲੋ ਕੋਈ ਗੱਲ ਨਹੀਂ, ਹਜੇ ਰਾਤ ਪਈ, ਸੋਚ ਲਾਂਗੇ। ਜਿੱਥੇ ਤੁਸੀਂ ਕੰਮ ਚੱਲੇ ਨਾ, ਜਾਓ ਹੋਵੋ, ਫਿਰ ਲੇਟ ਨਾ ਹੋ ਜਿਓ।
ਚਲ ਠੀਕ ਹੈ।
ਗੁਰਲੀਨ, ਇੱਧਰ ਆ ਹਾਂ।
ਹਾਂਜੀ ਮੰਮੀ, ਦੱਸੋ।
ਕਿੱਥੇ ਜਾਣਾ?
ਮੰਮੀ, ਜਾਣਾ ਕਿੱਥੇ ਆ? ਤੁਹਾਨੂੰ ਪਤਾ ਸਹੀ ਆ ਮੈਂ ਪਿੰਡ ਜਾਣਾ ਵਾ, ਕਿੰਨੇ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ।
ਉੱਥੇ ਗੋਡੇ ਗੋਡੇ ਪਾਣੀ ਆਇਆ ਵਾ ਤੇ ਉਹ ਤੇ ਡੁੱਬਣ ਡੇ, ਤੂੰ ਉੱਥੇ ਡੁੱਬਣਾ ਜਾ ਕੇ?
ਮੰਮੀ, ਮੇਰੀ ਹੋਈ ਸੀ ਉਹਨਾਂ ਨਾਲ ਗੱਲ, ਕਹਿਣ ਡੇ ਪਾਣੀ ਲੱਥ ਗਿਆ ਵਾ।
ਪਾਣੀ ਭਾਵੇਂ 100 ਵਾਰੀ ਲੱਥ ਗਿਆ, ਪਰ ਅਜੇ ਰਾਹ ਥੋੜੇ ਸਾਫ਼ ਵਾ, ਗੋਡੇ ਗੋਡੇ ਗੰਦਗੀ ਆ ਬਾਹਰ।
ਮੰਮੀ, ਮੈਨੂੰ ਨਾ ਸੱਚ ਪੁੱਛੋ ਨਾ ਤੇ ਮੇਰਾ ਤੇ ਇੱਕ ਮਿੰਟ ਨਹੀਂ ਖਲੋਣ ਨੂੰ ਜੀ ਕਰਨ ਡਿਆ। ਮੇਰਾ ਦਿਲ ਕਰਨ ਡਿਆ ਮੈਂ ਛੇਤੀ ਆਪਣੇ ਮਾਂ ਪਿਓ ਕੋਲ ਚਲ ਜਾ। ਉਹ ਵੀ ਹੈ ਨਾ ਜਿਨ੍ਹਾਂ 4-5 ਦਿਨ ਪਾਣੀ 'ਚ ਕੱਢੇ ਆ।
ਸਾਰੀ ਦੁਨੀਆ ਦੇ ਨਾਲ ਹੀ ਆ ਉਹ, ਅਲੋਕਾਰ ਥੋੜੇ ਪਾਣੀ 'ਚ।
ਮੰਮੀ, ਤੁਹਾਡੇ ਨਾਲ ਨੀ ਕੋਈ ਵਾਰੇ ਆ ਸਕਦਾ, ਤੁਸੀਂ ਨਹੀਂ ਕਿਸੇ ਦਾ ਦੁੱਖ ਸਮਝ ਸਕਦੇ।
ਮੈਨੂੰ ਤੇਰੀ ਨੀ ਗੀ ਪਰਵਾਹ, ਮੈਨੂੰ ਤੇ ਆ ਹੋਣ ਵਾਲੇ ਬੱਚੇ ਦੀ ਪਰਵਾਹ ਵਾ।
ਇਹ ਮੰਮੀ ਕਿੱਦਾਂ ਦੀ ਗੱਲ ਕਰਨ ਦੇ ਹੋ?
ਆ ਤੂੰ ਆਪਣਾ ਨਹੀਂ ਸੋਚਣਾ, ਇਹੋ ਹੀ ਸੋਚ ਲੈ। ਉਥੋਂ ਹੋਰ ਕੋਈ ਨਵੀਂ ਇਨਫੈਕਸ਼ਨ ਕਰਾ ਕੇ ਬਿਮਾਰੀ ਲਵਾ ਕੇ ਆਏਂਗੀ ਉਹਨਾਂ ਦਾ ਪਤਾ ਲੈਂਦੀ ਲੈਂਦੀ। ਤੇ ਨਾਲੇ ਹੁਣ ਪਾਣੀ ਲੱਥ ਲੁੱਥ ਗਿਆ ਵਾ, ਹੁਣ ਤੇਰੀ ਫੋਨ ਤੇ ਗੱਲ ਹੋ ਜਾਂਦੀ ਆ, ਤੇ ਹੋਰ ਕੀ ਚਾਹੀਦਾ? ਮੈਂ ਤਾਂ ਨਹੀਂ ਉਹੋ ਹੀ ਨਹੀਂ ਸਿਆਣੇ ਜਿਹੜੇ ਨੂੰ ਫੋਨ ਤੇ ਦੱਸਦੇ ਆ ਕਿ ਮਿਲ ਜਾ ਆਣ ਕੇ। ਉਹ ਆਪਣੀ ਧੀ ਦੇ ਵੇਂਦੇ ਨੀ ਗੇ ਵੀ ਚੱਲ ਉਹ ਐਸ ਹਿਸਾਬ ਚ ਵਾ।
ਮੰਮੀ, ਉਹ ਤੇ ਨਹੀਂ ਆਂਦੇ ਹੈਗੇ ਵੀ ਤੂੰ ਆ, ਪਰ ਮੈਂ ਜਾਣਾ ਹੈਗਾ ਵਾ। ਤੁਹਾਨੂੰ ਆਪਣੇ ਦੀ ਹੈ ਨਾ ਪੀੜ, ਤੇ ਮੈਨੂੰ ਵੀ ਆਪਣੇ ਪੇਕਿਆਂ ਦੀ ਪੀੜ ਹੈਗੀ ਆ।
ਅਰਮਾਨ ਨਾਲ ਬੈਠੀ ਰਹੋ, ਮੁੜ ਕੇ ਸਾਡੇ ਭਾ ਦਾ ਪੰਗਾ ਪਾਉਣਾ ਤੂੰ।
ਮੰਮੀ, ਮੈਂ ਸਿੱਧੀ ਗੱਲ ਦੱਸਦਾ ਜੀ, ਮੈਂ ਪਿੰਡ ਸਵੇਰੇ ਜਾਣਾ ਹੈਗਾ ਜੀ।
ਤੇ ਜੇ ਕੋਈ ਗੱਲਬਾਤ ਹੋਈ ਤੂੰ ਉੱਥੇ ਰਵੇਂਗੀ ਫਿਰ।
ਇਹ ਮੰਮੀ ਕਿੱਦਾਂ ਦੀ ਗੱਲ ਹੋ ਗਈ ਆ? ਤੁਸੀਂ ਜਿੱਦਾਂ ਦਾ ਸੋਚਣ ਦੇ ਹੋ, ਚੰਗਾ ਸੋਚੋਗੇ ਆਪੇ ਚੰਗਾ ਹੋਏਗਾ, ਜਦੋਂ ਮਾੜਾ ਸੋਚਣ ਦੇ ਮਾੜਾ ਹੀ ਹੋਣਾ ਵਾ।
ਆ ਤੇ ਮੈਂ ਤੇ ਫਿਰ ਚੰਗਾ ਸੋਚਣ ਡਈ, ਤਾਂ ਨਹੀਂ ਤੈਨੂੰ ਆਖਣ ਡਈ ਵੀ ਘਰੋਂ ਬਾਹਰ ਜਾ।
ਮੰਮੀ, ਜੇ ਕੁਝ ਹੋਣਾ ਨਾ, ਘਰੇ ਵੀ ਹੋ ਜਾਣਾ ਵਾ।
ਆਪੇ ਮਿਲ ਜਾਣਗੇ ਆਣ ਕੇ ਉਹ।
ਮੰਮੀ, ਹਾਂ ਕਿੱਦਾਂ ਦੀ ਗੱਲ ਕਰਨ ਡਏ ਓ? ਉਹ ਵਿਚਾਰੇ ਕਿੰਨੀ ਮੁਸੀਬਤ 'ਚ ਆ ਤੇ ਉਹ ਚੇਚਾ ਮੈਨੂੰ ਮਿਲਣ ਆਉਣਗੇ? ਇੱਕ ਵਾਰੀ ਨਾ ਤੁਸੀਂ ਹਾਂ ਸੋਚੋ, ਮੇਰੇ ਥਾਂ ਨਾ ਆਪਣੇ ਆਪ ਨੂੰ ਰੱਖ ਕੇ ਵੇਖੋ, ਜੇ ਤੁਹਾਡੇ ਪੇਕਿਆਂ ਦੇ ਇਦਾਂ ਹੋ ਗਏ ਤੇ ਤੁਸੀਂ ਕੀ ਜਾਓਗੇ ਨਾ?
ਮੈਂ ਸਭ ਕੁਝ ਸੋਚਦੀ ਆ, ਮੈਂ ਤੈਨੂੰ ਜਾਣੋਂ ਕਦੀ ਨਹੀਂ ਡੱਕਣਾ, ਪਰ ਉਹ ਕਾਰਨਾਂ ਦਾ ਤੈਨੂੰ ਵੀ ਪਤਾ ਮੈਂ ਤੈਨੂੰ ਕਿਉਂ ਡੱਕਣ ਡਈ ਆ। ਤੂੰ ਵੀ ਸੋਚ ਨਾ ਇਹ ਗੱਲ।
ਮੰਮੀ, ਮੈਂ ਨਹੀਂ ਜੀ ਸੋਚਣਾ ਹੈਗਾ, ਤੁਸੀਂ ਸੋਚਦੇ ਰਿਹਾ ਕਰੋ, ਤੁਸੀਂ ਤਾਂ ਆਪਣਾ ਹੀ ਫਾਇਦਾ ਸੋਚਦੇ ਹੋ।
ਚੱਲ ਠੀਕ ਆ, ਜੇ ਤੂੰ ਆਪਣੀ ਆਈ ਤੇ ਆਈ ਨਾ, ਤੇ ਮੈਂ ਵੀ ਵੇਹਨੀ ਵੀ ਤੂੰ ਕਿਸ ਤਰ੍ਹਾਂ ਜਾਨੀ ਆ, ਕਿਸ ਤਰ੍ਹਾਂ ਪੈਰ ਘਰੋਂ ਕੱਢਦੀ ਆ ਤੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਣਗੇ। ਤੇ ਜਿੱਦਾਂ ਸਾਰਿਆਂ ਨੂੰ ਪਤਾ ਹਨਾ, ਆਪਾਂ ਵੀਡੀਓ ਨਹੀਂ ਪਾਉਣ ਡੇ ਤੇ ਉਹਦਾ ਕਾਰਨ ਸੀ ਸਾਡੇ ਵਾਲੇ ਬੰਨੇ ਹੜ੍ਹ ਆਏ ਸੀ ਤੇ ਘਰਾਂ ਵਿੱਚ ਪਾਣੀ ਬਹੁਤ ਖਲੋਤਾ ਸੀ ਤੇ ਉਹਦੇ ਕਰਕੇ ਵੀਡੀਓ ਨਹੀਂ ਬਣ ਪਾ ਰਹੀਆਂ। ਤੇ ਹੁਣ ਆਪਾਂ ਸਟਾਰਟਿੰਗ ਕੀਤੀ ਏ। ਤੇ ਜਿੱਦਾਂ ਤੁਸੀਂ ਸਾਰੇ ਜਾਣੇ ਵੀਡੀਓ ਨੂੰ ਪਹਿਲਾਂ ਪਿਆਰ ਦਿੰਦੇ ਸੀ, ਇਸੇ ਤਰ੍ਹਾਂ ਹੀ ਹੁਣ ਵੀ ਤੁਸੀਂ ਸਾਥ ਦੇਣਾ ਹੈ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜਿੱਦਾਂ ਵੀਡੀਓ ਹਨਾ ਪਹਿਲਾਂ ਚੱਲਣ ਡਈ ਸੀ, ਆਪਾਂ ਉਸੇ ਤਰ੍ਹਾਂ ਹੀ ਕੰਟੀਨਿਊ ਚਲਾਵਾਂਗੇ ਤੇ ਹੁਣ ਆਪਣਾ ਡੇਲੀ ਹਨਾ ਵੀਡੀਓ ਪਏ ਕਰੇਗੀ। ਤੇ ਧੰਨਵਾਦ ਜੀ ਸਾਰਿਆਂ ਦਾ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਆਪਾਂ ਅਗਾਂਹ ਕੰਮ ਕੰਟੀਨਿਊ ਹੀ ਰੱਖਾਂਗੇ।